ਮੈਂ ਇੱਕ ਅਮੀਰ ਆਦਮੀ ਨੂੰ ਧੋਖਾ ਦਿੱਤਾ ਜੋ ਮੇਰੇ ਤੋਂ ਬਹੁਤ ਜ਼ਿਆਦਾ ਉਮਰ ਦਾ ਸੀ। ਮੈਂ ਉਸ ਤੋਂ ਸਭ ਕੁਝ ਲੁੱਟ ਕੇ ਦੂਜੇ ਸ਼ਹਿਰ ਚਲੀ ਗਈ। ਉੱਥੇ ਮੈਨੂੰ ਇੱਕ ਬਹੁਤ ਹੀ ਸੋਹਣੇ ਮੁੰਡੇ ਨਾਲ ਪਿਆਰ ਹੋ ਗਿਆ। ਮੈਂ ਉਸ ਨਾਲ ਵਿਆਹ ਵੀ ਕਰਵਾ ਲਿਆ। ਵਿਆਹ ਦੀ ਪਹਿਲੀ ਰਾਤ ਬੜੀ ਬੇਸਬਰੀ ਨਾਲ ਮੈਂ ਉਸ ਦਾ ਇੰਤਜ਼ਾਰ ਕਰਦੀ ਰਹੀ ਸੀ। ਜਦੋਂ ਉਸ ਨੇ ਮੇਰਾ ਘੁੰਡ ਚੱਕਿਆ ਤਾਂ ਮੇਰੀ ਚੀਕ ਹੀ ਨਿਕਲ ਗਈ, ਕਿਉਂਕਿ ਮੇਰਾ ਪਤੀ ਤਾਂ ਮੇਰਾ ਨਾਮ ਸੋਨੀਆ ਹੈ। ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਬਹੁਤ ਜ਼ਿਆਦਾ ਸੋਹਣੀ ਸੀ। ਪਰ ਮੇਰੀ ਖੂਬਸੂਰਤੀ ਵੀ ਕਿਸੇ ਕੰਮ ਦੀ ਨਹੀਂ ਸੀ। ਮੇਰੀ ਮਾਂ ਸੱਪ ਬਣ ਕੇ ਮੇਰੀਆਂ ਖੁਸ਼ੀਆਂ ਤੇ ਬੈਠੀ ਸੀ। ਹਰ ਸਮੇਂ ਦੀ ਰੋਕਾ ਟੋਕੀ ਕਾਰਨ ਮੈਨੂੰ ਮੇਰੀ ਮਾਂ ਤੋਂ ਨਫ਼ਰਤ ਹੋਣ ਲੱਗੀ ਸੀ, ਜਦੋਂ ਕਿ ਉਹ ਮੇਰੀ ਸਗੀ ਮਾਂ ਸੀ, ਪਰ ਉਸ ਸਮੇਂ ਮੇਰੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਸੀ। ਮੇਰੀ ਮਾਂ ਦਾ ਹਰ ਸਮੇਂ ਰੋਕਣਾ ਟੋਕਣਾ ਮੈਨੂੰ ਬਹੁਤ ਬੁਰਾ ਲੱਗਦਾ ਸੀ। ਮੇਰੀ ਮਾਂ ਹੀ ਮੈਨੂੰ ਆਪਣੀ ਦੁਸ਼ਮਣ ਨਜ਼ਰ ਆਉਣ ਲੱਗੀ ਸੀ। ਸਾਡੇ ਘਰ ਗਰੀਬੀ ਬਹੁਤ ਸੀ। ਮੁਸ਼ਕਲ ਨਾਲ ਹੀ ਦਾਲ ਰੋਟੀ ਬਣ ਪਾਉਂਦੀ ਸੀ, ਜਦੋਂ ਕਿ ਮੇਰੀ ਮਾਂ ਨੂੰ ਹਰ ਸਮੇਂ ਬਚਤ ਕਰਨ ਦੀ ਲੱਗੀ ਰਹਿੰਦੀ ਸੀ। ਉਹ ਮੈਨੂੰ ਚੈਨ ਨਾਲ ਸੌਣ ਵੀ ਨਹੀਂ ਦਿੰਦੀ ਸੀ। ਸਵੇਰ ਹੁੰਦੇ ਹੀ ਮੇਰੀ ਮਾਂ ਪੱਖਾ ਬੰਦ ਕਰ ਦਿੰਦੀ, ਕਹਿੰਦੀ ਕਿ ਬਿੱਲ ਜ਼ਿਆਦਾ ਆਵੇਗਾ। ਸਾਡੇ ਘਰ ਸਿਰਫ ਮੇਰੀ ਮਾਂ ਤੇ ਮੈਂ ਹੀ ਸੀ। ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ। ਸਾਡੇ ਘਰ ਹਰ ਸਮੇਂ ਲੜਾਈ ਝਗੜਾ ਹੁੰਦਾ ਰਹਿੰਦਾ। ਮੇਰੀ ਮਾਂ ਛੋਟੀਆਂ-ਛੋਟੀਆਂ ਗੱਲਾਂ ਤੇ ਮੈਨੂੰ ਟੋਕਦੀ ਰਹਿੰਦੀ ਸੀ, ਕਹਿੰਦੀ ਸੀ ਕਿ ਪੱਖਾ ਬੰਦ ਕਰ ਦਿਆ ਕਰ ਅਤੇ ਬਾਥਰੂਮ ਵਿੱਚ ਵੀ ਲਾਈਟ ਦੀ ਕੀ ਜ਼ਰੂਰਤ ਹੈ। ਮੈਂ ਆਪਣੇ ਛੋਟੇ-ਮੋਟੇ ਸ਼ੌਂਕ ਪੂਰੇ ਕਰ ਲੈਂਦੀ ਤਾਂ ਮੇਰੀ ਮਾਂ ਮੈਨੂੰ ਤਾਨੇ ਮਾਰਨ ਲੱਗ ਜਾਂਦੀ, ਹਰ ਗੱਲ ਤੇ ਮੈਨੂੰ ਸੁਣਾਉਣ ਲੱਗ ਜਾਂਦੀ, ਕਿਉਂਕਿ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਤਾਂ ਨਹੀਂ ਸੀ। ਮੈਂ ਆਪਣੀ ਜ਼ਿੰਦਗੀ ਤੋਂ ਤੰਗ ਆ ਗਈ ਸੀ, ਪਰ ਮੈਂ ਸੋਚ ਲਿਆ ਸੀ ਕਿ ਮੈਂ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਨਹੀਂ ਰਹਾਂਗੀ, ਨਹੀਂ ਤਾਂ ਮੈਂ ਵੀ ਮੇਰੀ ਮਾਂ ਵਰਗੀ ਬਣ ਜਾਵਾਂਗੀ। ਮੇਰੀ ਮਾਂ ਜਿੰਨੀ ਹੀ ਸਖਤ ਸੀ, ਓਨੀ ਹੀ ਅਸੂਲਬੰਦ ਵੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਕਿਸੇ ਵੀ ਗੈਰ ਮਰਦ ਨਾਲ ਕੋਈ ਸੰਬੰਧ ਨਹੀਂ ਰੱਖਣਾ, ਜਦੋਂ ਕਿ ਮੁਹੱਲੇ ਦੀਆਂ ਲੜਕੀਆਂ ਨੇ ਲੜਕਿਆਂ ਨਾਲ ਦੋਸਤੀ ਕਰ ਰੱਖੀ ਸੀ। ਉਹ ਖਾਣ ਪੀਣ ਦੀਆਂ ਚੀਜ਼ਾਂ, ਪੀਜ਼ਾ, ਬਰਗਰ ਮੰਗਵਾ ਕੇ ਖਾਂਦੀਆਂ ਸੀ, ਜਦੋਂ ਕਿ ਉਹ ਲੜਕੀਆਂ ਦੀ ਸ਼ਕਲ ਮੇਰੇ ਤੋਂ ਬੁਰੀ ਸੀ। ਮੈਂ ਤਾਂ ਬਹੁਤ ਸੋਹਣੀ ਸੀ, ਪਰ ਫੇਰ ਵੀ ਹਰ ਰੋਜ਼ ਮੈਨੂੰ ਦਾਲ ਰੋਟੀ ਖਾਣੀ ਪੈਂਦੀ ਸੀ, ਕਿਉਂਕਿ ਮੇਰੀ ਮਾਂ ਇਸ ਮਾਮਲੇ ਵਿੱਚ ਬਹੁਤ ਸਖਤ ਸੀ। ਮੇਰੀ ਮਾਂ ਕਹਿੰਦੀ ਸੀ ਕਿ ਗਰੀਬ ਦੇ ਕੋਲ ਉਸ ਦੀ ਇੱਜ਼ਤ ਹੀ ਹੁੰਦੀ ਹੈ, ਜੇਕਰ ਉਹ ਆਪਣੀ ਇੱਜ਼ਤ ਦਾ ਵੀ ਸੌਦਾ ਕਰ ਦੇਵੇ ਤਾਂ ਉਹ ਹੋਰ ਵੀ ਜ਼ਿਆਦਾ ਗਰੀਬ ਹੋ ਜਾਂਦਾ ਹੈ। ਉਸ ਸਮੇਂ ਮੇਰੀ ਮਾਂ ਦੀਆਂ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ ਸੀ। ਮੈਨੂੰ ਮੇਰੀ ਮਾਂ ਤੋਂ ਚਿੜ ਹੋਣ ਲੱਗੀ ਸੀ। ਇੱਕ ਦਿਨ ਕਿਸੇ ਬੱਚੇ ਨੇ ਫੀਸ ਵਿੱਚ ਦੋ ਸੌ ਰੁਪਏ ਮੈਨੂੰ ਜ਼ਿਆਦਾ ਦੇ ਦਿੱਤੇ। ਮੈਂ ਸੋਚਿਆ ਕਿ ਮੈਂ ਵੀ ਅੱਜ ਪੀਜ਼ਾ ਖਾਵਾਂਗੀ। ਇਹ ਗੱਲ ਮੇਰੀ ਮਾਂ ਨੂੰ ਪਤਾ ਚੱਲ ਗਈ।
ਅਤੇ ਉਸ ਨੇ ਮੇਰੇ ਤੋਂ ਉਹ ਪੈਸੇ ਵਾਪਸ ਕਰਵਾ ਦਿੱਤੇ। ਪਰ ਮੈਂ ਉਹ ਪੈਸੇ ਵਾਪਸ ਕਰਨਾ ਨਹੀਂ ਚਾਹੁੰਦੀ ਸੀ। ਮੇਰੀ ਮਾਂ ਤਾਂ ਮੇਰੇ ਪਿੱਛੇ ਹੀ ਪੈ ਗਈ ਸੀ। ਉਸ ਨੇ ਮੈਨੂੰ ਧੱਕਾ ਦਿੱਤਾ ਤੇ ਮੇਰੇ ਹੱਥੋਂ ਪੈਸੇ ਖੋਹ ਲਏ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਉਸ ਸਮੇਂ ਆਪਣੇ ਆਪ ਨੂੰ ਬਹੁਤ ਬੇਵਸ ਮਹਿਸੂਸ ਕੀਤਾ ਸੀ, ਪਰ ਮੇਰੀ ਮਾਂ ਨੂੰ ਮੇਰੀ ਇਸ ਹਾਲਤ ਤੇ ਬਿਲਕੁਲ ਵੀ ਤਰਸ ਨਹੀਂ ਆਇਆ ਸੀ ਅਤੇ ਫਿਰ ਉਸ ਨੇ ਮੈਨੂੰ ਹੀ ਡਾਂਟਿਆ, ਮੈਨੂੰ ਹੀ ਬੁਰਾ ਭਲਾ ਕਿਹਾ, ਮੈਨੂੰ ਹੀ ਗਾਲਾਂ ਸੁਣਾਈਆਂ ਅਤੇ ਮੇਰੇ ਮੂੰਹ ਤੇ ਥੱਪੜ ਵੀ ਮਾਰਿਆ ਅਤੇ ਮੈਨੂੰ ਚੋਰ ਵੀ ਕਿਹਾ। ਉਸ ਦਿਨ ਮੈਂ ਖਾਣਾ ਵੀ ਨਹੀਂ ਖਾਧਾ ਅਤੇ ਸਾਰੀ ਰਾਤ ਰੋਂਦੀ ਰਹੀ ਅਤੇ ਸੋਚਦੀ ਰਹੀ ਕਿ ਮੇਰੀ ਇਸ ਘਰ ਵਿੱਚ ਇਹੀ ਔਕਾਤ ਸੀ। ਜਦੋਂ ਮੈਂ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਦੀ ਤਾਂ ਸੋਚਦੀ ਕਿ ਮੈਂ ਤਾਂ ਬਹੁਤ ਸੋਹਣੀ ਹਾਂ, ਕੋਈ ਵੀ ਮੇਰੇ ਪਿੱਛੇ ਲੱਗ ਸਕਦਾ ਹੈ, ਤਾਂ ਕਿਉਂ ਨਾ ਮੈਂ ਕਿਸੇ ਨੂੰ ਪਾਗਲ ਬਣਾ ਕੇ ਆਪਣਾ ਕੰਮ ਕੱਢਾਂ। ਮੈਂ ਕੌਣ ਹਾਂ ਅਤੇ ਮੇਰੀ ਖੂਬਸੂਰਤੀ ਦਾ ਕੀ ਹੈ? ਜੇਕਰ ਮੈਂ ਮੇਰੀ ਖੂਬਸੂਰਤੀ ਦਾ ਫਾਇਦਾ ਨਾ ਚੱਕ ਸਕਾਂ ਤਾਂ। ਪਰ ਮੇਰੀ ਮਾਂ ਮੇਰੇ ਨਾਲ ਸੀ। ਮੈਂ ਕੁਝ ਨਹੀਂ ਕਰ ਸਕਦੀ ਸੀ। ਫਿਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਗਲੇ ਦਿਨ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੁਹੱਲੇ ਦੀ ਔਰਤ ਨੇ ਮੈਨੂੰ ਦੱਸਿਆ ਕਿ ਤੇਰੀ ਮਾਂ ਤਾਂ ਮਰ ਗਈ ਹੈ ਅਤੇ ਤੂੰ ਸੋ ਰਹੀ ਹੈ। ਇਹ ਖਬਰ ਮੇਰੇ ਲਈ ਬਹੁਤ ਬੁਰੀ ਸੀ। ਉਹ ਜਿਸ ਤਰ੍ਹਾਂ ਦੀ ਸੀ, ਉਹ ਮੇਰੀ ਮਾਂ ਸੀ। ਮੈਨੂੰ ਨਹੀਂ ਪਤਾ ਸੀ ਕਿ ਰਾਤ ਨੂੰ ਉਹਨਾਂ ਨਾਲ ਕੀ ਹੋਇਆ ਸੀ। ਬਸ ਉਹ ਨੀਂਦ ਵਿੱਚ ਹੀ ਸੀ। ਨੀਂਦ ਵਿੱਚ ਇਸ ਦੁਨੀਆ ਤੋਂ ਚਲੀ ਗਈ ਸੀ। ਬਾਅਦ ਵਿੱਚ ਪਤਾ ਚੱਲਿਆ ਕਿ ਉਹ ਬਹੁਤ ਸਮੇਂ ਤੋਂ ਬਿਮਾਰ ਸੀ ਅਤੇ ਦੱਸਦੀ ਨਹੀਂ ਸੀ। ਹੁਣ ਮੇਰੀ ਜ਼ਿੰਦਗੀ ਵਿੱਚ ਕੁਝ ਨਹੀਂ ਬਚਿਆ ਸੀ। ਹੁਣ ਮੇਰੀ ਰੱਖਿਆ ਕਰਨ ਵਾਲਾ ਜਾਂ ਤਾਂ ਭਗਵਾਨ ਸੀ ਅਤੇ ਜਾਂ ਮੈਂ ਖੁਦ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਸ਼ਿਕਾਰੀ ਬਣ ਜਾਵਾਂ ਜਾਂ ਸ਼ਿਕਾਰ ਕਰਾਂ, ਪਰ ਮੈਂ ਸੋਚ ਲਿਆ ਸੀ ਕਿ ਮੈਂ ਸ਼ਿਕਾਰ ਨਹੀਂ ਬਣਾਂਗੀ, ਹੁਣ ਮੈਂ ਸ਼ਿਕਾਰੀ ਬਣਾਂਗੀ। ਮੈਂ ਸੋਚ ਲਿਆ ਕਿ ਮੈਂ ਅੱਗੇ ਕੀ ਕਰਨਾ ਹੈ। ਮੈਂ ਉਹ ਮੁਹੱਲਾ ਛੱਡ ਦਿੱਤਾ ਤੇ ਥੋੜ੍ਹੇ ਬਹੁਤ ਪੈਸਿਆਂ ਨਾਲ ਇੱਕ ਕਮਰਾ ਕਿਰਾਏ ਤੇ ਲੈ ਲਿਆ। ਇਹ ਇਲਾਕਾ ਬਹੁਤ ਬਦਨਾਮ ਸੀ, ਇਸ ਲਈ ਮੈਨੂੰ ਇੱਥੇ ਕਮਰਾ ਬਹੁਤ ਸੌਖਾ ਮਿਲ ਗਿਆ ਸੀ। ਇੱਕ ਇਕੱਲੀ ਕੁੜੀ ਨੂੰ ਕੋਈ ਵੀ ਕਮਰਾ ਨਹੀਂ ਦਿੰਦਾ। ਫੇਰ ਮੈਂ ਇੱਕ ਆਫਿਸ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪੜ੍ਹੀ ਲਿਖੀ ਤਾਂ ਮੈਂ ਪਹਿਲਾਂ ਤੋਂ ਹੀ ਸੀ, ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ। ਉੱਥੋਂ ਦੇ ਬੌਸ ਨੂੰ ਮੈਂ ਆਪਣੀਆਂ ਅਦਾਵਾਂ ਵਿੱਚ ਫਸਾਉਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨਾਲ ਰਿਸ਼ਤਾ ਬਣਾਉਣਾ ਚਾਹੁੰਦੀ ਸੀ। ਇਹ ਗੱਲ ਮੇਰੇ ਬੌਸ ਉਸੇ ਸਮੇਂ ਹੀ ਸਮਝ ਗਏ। ਉਸ ਨੇ ਮੇਰਾ ਹੱਥ ਫੜ ਲਿਆ। ਫਿਰ ਹੌਲੀ-ਹੌਲੀ ਇੱਧਰ-ਉੱਧਰ ਦੀਆਂ ਗੱਲਾਂ ਹੋਣ ਲੱਗੀਆਂ। ਫੇਰ ਇੱਕ ਦਿਨ ਸਾਰੀਆਂ ਹੱਦਾਂ ਪਾਰ ਹੋ ਗਈਆਂ ਸੀ। ਬੌਸ ਤਾਂ ਮੇਰੀ ਖੂਬਸੂਰਤੀ ਦਾ ਦੀਵਾਨਾ ਸੀ। ਜਦੋਂ ਉਹ ਮੇਰੇ ਨਾਲ ਹੁੰਦਾ ਤਾਂ ਕਹਿੰਦਾ, ਸੋਹਣੀਆ, ਤੂੰ ਦੁਨੀਆ ਦੀ ਸਭ ਤੋਂ ਸੋਹਣੀ ਕੁੜੀ ਆਂ। ਤੇਰੀਆਂ ਬਾਹਾਂ ਵਿੱਚ ਮੈਨੂੰ ਸਕੂਨ ਮਿਲਦਾ ਹੈ। ਮੈਂ ਵੀ ਆਪਣੀ ਖੂਬਸੂਰਤੀ ਤੇ ਬਹੁਤ ਗਰਵ ਮਹਿਸੂਸ ਕਰਦੀ ਸੀ ਕਿ ਮੈਂ ਇੰਨੇ ਵੱਡੇ ਆਦਮੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਸੀ। ਉਹ ਮੇਰੇ ਸਾਰੇ ਸ਼ੌਂਕ ਪੂਰੇ ਕਰਦਾ ਸੀ। ਉਹ ਮੈਨੂੰ ਸ਼ਾਪਿੰਗ ਕਰਵਾਉਂਦਾ ਤੇ ਮੈਨੂੰ ਖਾਣਾ ਖਵਾਉਂਦਾ ਤੇ ਵੱਡੇ ਵੱਡੇ ਹੋਟਲਾਂ ਵਿੱਚ ਲੈ ਕੇ ਜਾਂਦਾ ਸੀ। ਮੈਂ ਹੁਣ ਵੱਡੇ ਵੱਡੇ ਸੁਪਨੇ ਦੇਖਣ ਲੱਗੀ ਸੀ।
ਮੈਨੂੰ ਇਹ ਵੀ ਫਰਕ ਨਹੀਂ ਪੈਂਦਾ ਸੀ ਕਿ ਉਹ ਮੇਰੇ ਤੋਂ ਉਮਰ ਵਿੱਚ ਕਿੰਨਾ ਵੱਡਾ ਹੈ, ਜਦੋਂ ਕਿ ਇੱਕ ਹੀ ਬੈੱਡ ਤੇ ਮੈਨੂੰ ਉਸ ਨਾਲ ਕੋਈ ਪਰੇਸ਼ਾਨੀ ਨਹੀਂ ਹੁੰਦੀ ਸੀ। ਮੇਰਾ ਜ਼ਮੀਰ ਤਾਂ ਮਰ ਗਿਆ ਸੀ। ਪੂਰੇ ਆਫਿਸ ਵਿੱਚ ਪਤਾ ਚੱਲ ਗਿਆ ਸੀ ਕਿ ਮੇਰਾ ਬੌਸ ਨਾਲ ਅਫੇਅਰ ਚੱਲ ਰਿਹਾ ਹੈ, ਪਰ ਮੈਨੂੰ ਕੋਈ ਵੀ ਪਰਵਾਹ ਨਹੀਂ ਸੀ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਹਨ। ਮੈਨੂੰ ਤਾਂ ਬਸ ਇੰਨਾ ਪਤਾ ਸੀ ਕਿ ਮੈਂ ਆਪਣੀ ਗਰੀਬੀ ਨੂੰ ਦੂਰ ਕਰਨ ਦੀ ਲੜਾਈ ਲੜ ਰਹੀ ਸੀ ਅਤੇ ਮੈਂ ਇਸੇ ਤਰ੍ਹਾਂ ਹੀ ਲੜ ਸਕਦੀ ਸੀ। ਮੇਰੇ ਕੋਲ ਹੋਰ ਕੋਈ ਵੀ ਰਸਤਾ ਨਹੀਂ ਸੀ। ਮੇਰੇ ਕੋਲ ਸਿਰਫ ਮੇਰਾ ਰੂਪ ਹੀ ਸੀ ਜਿਸ ਦਾ ਮੈਂ ਇਸਤੇਮਾਲ ਕਰ ਸਕਦੀ ਸੀ। ਉਹ ਵਿਅਕਤੀ ਬਹੁਤ ਹੀ ਅਮੀਰ ਸੀ ਅਤੇ ਮੇਰੇ ਤੋਂ ਉਮਰ ਵਿੱਚ ਵੱਡਾ ਸੀ ਅਤੇ ਮੇਰੇ ਜਾਲ ਵਿੱਚ ਫਸ ਗਿਆ ਸੀ। ਵੈਸੇ ਕਹਿੰਦੇ ਹਨ ਕਿ ਵੱਡੀ ਉਮਰ ਦੇ ਪੁਰਸ਼ ਲਈ ਛੋਟੀ ਉਮਰ ਦੀ ਲੜਕੀ ਵਿੱਚ ਬਹੁਤ ਹੀ ਇੰਟਰਸਟ ਹੁੰਦਾ ਹੈ। ਮੈਂ ਬੌਸ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਮੇਰੀ ਗੱਲ ਸੁਣ ਕੇ ਉਹ ਖੁਸ਼ ਹੋ ਗਿਆ ਅਤੇ ਉਸੇ ਸਮੇਂ ਹੀ ਮੰਨ ਗਿਆ। ਉਸ ਨੂੰ ਇਹ ਗੱਲ ਚੰਗੀ ਲੱਗੀ ਕਿ ਮੈਂ ਵਿਆਹ ਦੀ ਗੱਲ ਉਸ ਨਾਲ ਖੁਦ ਹੀ ਕੀਤੀ। ਉਹ ਇਹ ਸੋਚਦਾ ਸੀ ਕਿ ਮੈਂ ਉਸ ਨੂੰ ਕਿਤੇ ਇਸਤੇਮਾਲ ਤਾਂ ਨਹੀਂ ਕਰ ਰਹੀ, ਪਰ ਮੈਂ ਉਸ ਨਾਲ ਵਿਆਹ ਵੀ ਕਰਵਾਉਣਾ ਚਾਹੁੰਦੀ ਸੀ। ਉਹ ਮੈਨੂੰ ਆਪਣੇ ਘਰ ਲੈ ਗਿਆ। ਉਸ ਦਾ ਘਰ ਬਹੁਤ ਵੱਡਾ ਸੀ। ਘਰ ਵਿੱਚ ਨੌਕਰ ਚਾਕਰ ਸੀ। ਉਸ ਦੇ ਘਰ ਬਹੁਤ ਹੀ ਮਹਿੰਗਾ ਫਰਨੀਚਰ ਲੱਗਿਆ ਹੋਇਆ ਸੀ। ਮੈਂ ਤਾਂ ਹੈਰਾਨ ਸੀ। ਉਸ ਨੇ ਮੈਨੂੰ ਕਿਹਾ ਕਿ ਇਹ ਸਭ ਕੁਝ ਤੇਰਾ ਹੈ। ਉਹ ਉਮਰ ਵਿੱਚ ਮੇਰੇ ਤੋਂ ਬਹੁਤ ਵੱਡਾ ਸੀ। ਸ਼ਾਇਦ ਉਹ ਮੇਰੇ ਪਾਪਾ ਦੀ ਉਮਰ ਤੋਂ ਵੀ ਜ਼ਿਆਦਾ ਹੋਵੇਗਾ। ਪਰ ਮੈਂ ਸੋਚ ਲਿਆ ਸੀ ਕਿ ਇਹ ਬੁੱਢਾ ਕੁਝ ਹੀ ਸਮੇਂ ਤੱਕ ਜਿੰਦਾ ਰਹੇਗਾ, ਫੇਰ ਸਭ ਕੁਝ ਮੇਰਾ ਹੋ ਜਾਵੇ। ਇਸ ਲਈ ਮੈਂ ਉਸ ਨੂੰ ਸਹਿਣ ਕਰਨਾ ਸੀ। ਜੇਕਰ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਇਹ ਸਭ ਮੈਂ ਕਦੇ ਵੀ ਨਾ ਕਰ ਪਾਉਂਦੀ। ਉਹ ਮੈਨੂੰ ਇਹ ਸਭ ਕਰਨ ਹੀ ਨਹੀਂ ਦਿੰਦੀ। ਉਹ ਤਾਂ ਆਸ਼ਾਈ ਦੀ ਬਿਮਾਰੀ ਲੈ ਕੇ ਪੈਦਾ ਹੋਈ ਸੀ। ਮੇਰੇ ਪਾਪਾ ਇਸ ਦੁਨੀਆ ਵਿੱਚੋਂ ਚਲੇ ਗਏ ਸੀ। ਸਹੁਰੇ ਘਰ ਵਾਲਿਆਂ ਨੇ ਮੰਮੀ ਨੂੰ ਘਰੋਂ ਕੱਢ ਦਿੱਤਾ। ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਕਿਉਂਕਿ ਮੇਰੀ ਮੰਮੀ ਅਨਪੜ੍ਹ ਸੀ। ਉਹਨਾਂ ਨੇ ਮੈਨੂੰ ਪਾਲਿਆ ਪੋਸਿਆ ਤੇ ਫਿਰ ਮੈਨੂੰ ਪੜ੍ਹਾ ਲਿਖਾਇਆ ਤਾਂ ਕਿ ਮੈਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਨਾ ਕਰਨਾ ਪਵੇ। ਮੇਰੀ ਮਾਂ ਕਹਿੰਦੀ ਸੀ ਕਿ ਜਿਹਨੂੰ ਹਰਾਮ ਦਾ ਖਾਣ ਦੀ ਆਦਤ ਪੈ ਜਾਂਦੀ ਹੈ, ਭਗਵਾਨ ਉਸ ਦੀ ਨਹੀਂ ਸੁਣਦਾ। ਮੇਰੀ ਮਾਂ ਨੇ ਹਰਾਮ ਦਾ ਮੈਨੂੰ ਖਾਣ ਨਹੀਂ ਦਿੱਤਾ, ਪਰ ਅੱਜ ਮੈਂ ਇਹ ਸਭ ਕੁਝ ਕਰ ਰਹੀ ਸੀ। ਉਸ ਦੇ ਪਿੱਛੇ ਕਿਸ ਦਾ ਕਸੂਰ ਸੀ, ਮੇਰੀ ਮਾਂ ਦਾ ਜਾਂ ਫਿਰ ਮੇਰੇ ਬਾਪ ਦਾ? ਪਰ ਉਹਨਾਂ ਦੋਹਾਂ ਵਿੱਚੋਂ ਕਿਸੇ ਦਾ ਵੀ ਕਸੂਰ ਨਹੀਂ ਸੀ। ਇਹ ਤਾਂ ਇਨਸਾਨ ਦੇ ਹਾਲਾਤ ਹੀ ਕਰਵਾਉਂਦੇ ਹਨ। ਪਰ ਬੌਸ ਤਾਂ ਮੇਰਾ ਸੀ ਹੀ ਦੀਵਾਨਾ। ਉਸ ਨੂੰ ਪਾ ਕੇ ਮੇਰੇ ਤੇ ਇੱਕ ਨਸ਼ਾ ਜਿਹਾ ਸਵਾਰ ਹੋ ਜਾਂਦਾ ਸੀ। ਅਸੀਂ ਦੋਹਾਂ ਨੇ ਵਿਆਹ ਵੀ ਕਰਵਾ ਲਿਆ। ਵਿਆਹ ਦੀ ਰਾਤ ਤਾਂ ਮੇਰਾ ਪਤੀ ਇੰਨਾ ਜ਼ਿਆਦਾ ਖੁਸ਼ ਸੀ ਕਿ ਉਸ ਦਾ ਵੱਸ ਹੀ ਨਹੀਂ ਚੱਲ ਰਿਹਾ ਸੀ ਕਿ ਉਹ ਮੈਨੂੰ ਕਿੱਥੋਂ ਬਿਠਾਵੇ ਅਤੇ ਕਿੱਥੇ ਉਠਾਵੇ। ਉਹ ਕਹਿਣ ਲੱਗਿਆ ਕਿ ਮੈਂ ਤਾਂ ਬਹੁਤ ਖੁਸ਼ਨਸੀਬ ਆਦਮੀ ਹਾਂ ਜੋ ਮੈਨੂੰ ਤੇਰੇ ਵਰਗੀ ਸੋਹਣੀ ਪਤਨੀ ਮਿਲੀ ਹੈ। ਉਹ ਰਾਤ ਸਾਡੀ ਬਹੁਤ ਹੀ ਹਸੀਨ ਬੀਤੀ ਸੀ, ਪਰ ਮੇਰੇ ਕੀ ਇਰਾਦੇ ਸੀ, ਮੇਰੇ ਪਤੀ ਨੂੰ ਪਤਾ ਨਹੀਂ ਸੀ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਉਸ ਨੇ ਕਿੱਥੇ ਕਿੰਨੇ ਪੈਸੇ ਅਤੇ ਕਿੰਨੇ ਗਹਿਣੇ ਰੱਖੇ ਹਨ। ਮੇਰਾ ਇਰਾਦਾ ਤਾਂ ਉਸ ਦੀ ਸਾਰੀ ਦੌਲਤ ਅਤੇ ਪੈਸੇ ਲੈ ਕੇ ਭੱਜ ਜਾਣਾ ਸੀ। ਫਿਰ ਮੈਂ ਇਸ ਤਰ੍ਹਾਂ ਹੀ ਕੀਤਾ। ਇੱਕ ਸਾਲ ਤੱਕ ਮੈਂ ਉਸ ਦੇ ਨਾਲ ਰਹਿਣ ਤੋਂ ਬਾਅਦ ਸਭ ਕੁਝ ਹੀ ਇਕੱਠਾ ਕਰਦੀ ਰਹੀ ਅਤੇ ਇੱਕ ਦਿਨ ਮੈਂ ਉਸ ਨੂੰ ਨੀਂਦ ਦੀ ਦਵਾਈ ਦੇ ਕੇ ਉੱਥੋਂ ਚਲੀ ਗਈ। ਉਹ ਘਰ ਇਕੱਲਾ ਹੀ ਰਹਿੰਦਾ ਸੀ। ਨੌਕਰਾਂ ਨੂੰ ਮੈਂ ਪਹਿਲਾਂ ਹੀ ਛੁੱਟੀ ਦੇ ਦਿੱਤੀ ਸੀ। ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ ਕਿ ਮੈਂ ਕਿੱਥੇ ਗਈ ਸੀ। ਸਾਰੀ ਦੌਲਤ ਪੈਸੇ ਲੈ ਕੇ ਮੈਂ ਦੂਜੇ ਸ਼ਹਿਰ ਚਲੀ ਗਈ ਸੀ। ਇੱਥੇ ਮੈਂ ਇੱਕ ਘਰ ਲੈ ਲਿਆ ਅਤੇ ਦੂਜੇ ਪੈਸੇ ਕਾਰੋਬਾਰ ਵਿੱਚ ਲਾ ਦਿੱਤੇ। ਆਪਣਾ ਨਾਮ ਵੀ ਬਦਲ ਲਿਆ ਅਤੇ ਮੈਂ ਮਹਿੰਗੇ ਅਤੇ ਮੈਂ ਮਹੀਨੇ ਦਾ ਚੰਗਾ ਮੁਨਾਫਾ ਕਮਾਉਂਦੀ ਸੀ ਅਤੇ ਐਸ਼ ਕਰਦੀ ਸੀ। ਪੂਰਾ ਦਿਨ ਸੌਂਦੀ, ਹੋਟਲਾਂ ਤੋਂ ਖਾਣਾ ਮੰਗਵਾਉਂਦੀ। ਜੋ ਜ਼ਿੰਦਗੀ ਮੈਂ ਜੀਣਾ ਚਾਹੁੰਦੀ ਸੀ, ਹੁਣ ਉਹ ਸਭ ਕੁਝ ਮੈਂ ਕਰ ਰਹੀ ਸੀ, ਜੀ ਰਹੀ ਸੀ ਅਤੇ ਉਹ ਸਭ ਕੁਝ ਕਰ ਲਿਆ ਸੀ ਜਿਹਦੀ ਮੈਨੂੰ ਕਦੇ ਚਾਹਤ ਸੀ। ਪਰ ਹੁਣ ਮੈਨੂੰ ਮੇਰੀ ਜ਼ਿੰਦਗੀ ਵਿੱਚ ਇੱਕ ਕਮੀ ਮਹਿਸੂਸ ਹੋਣ ਲੱਗੀ ਸੀ। ਮੈਨੂੰ ਇੱਕ ਹਮਸਫਰ ਦੀ ਜ਼ਰੂਰਤ ਸੀ। ਮੈਂ ਵਿਆਹ ਕਰਵਾਉਣਾ ਚਾਹੁੰਦੀ ਸੀ। ਦੋ ਸਾਲ ਹੋ ਗਏ ਸੀ, ਪਰ ਮੇਰੇ ਪਿੱਛੇ ਕੋਈ ਵੀ ਆਦਮੀ ਨਹੀਂ ਆਇਆ ਸੀ। ਇਸ ਦਾ ਮਤਲਬ ਹੈ ਮੈਂ ਜੋ ਕੁਝ ਵੀ ਕੀਤਾ ਸੀ ਉਸ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਸੀ। ਵੈਸੇ ਵੀ ਉਹ ਇਨਸਾਨ ਬਹੁਤ ਅਮੀਰ ਸੀ। ਜੇਕਰ ਮੈਂ ਉਸ ਦੀ ਕੁਝ ਪੈਸੇ ਅਤੇ ਗਹਿਣੇ ਲੈ ਵੀ ਲਏ ਸੀ ਤਾਂ ਉਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਸੀ। ਹਾਂ, ਉਹ ਇਹ ਜ਼ਰੂਰ ਸੋਚਦਾ ਹੋਵੇਗਾ ਕਿ ਮੈਂ ਧੋਖੇਬਾਜ਼ ਨਿਕਲੀ, ਪਰ ਇਸ ਗੱਲ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਹੁਣ ਮੈਨੂੰ ਕਿਸੇ ਦੇ ਸਾਥ ਦੀ ਜ਼ਰੂਰਤ ਸੀ ਕਿਉਂਕਿ ਮੇਰੀ ਉਮਰ ਤੇਈ ਸਾਲ ਹੋ ਗਈ ਸੀ। ਮੈਂ ਚਾਹੁੰਦੀ ਸੀ ਕਿ ਮੈਂ ਵਿਆਹ ਕਰਵਾ ਲਵਾਂ। ਮੈਂ ਆਪਣੇ ਆਸੇ-ਪਾਸੇ ਨਜ਼ਰ ਮਾਰੀ, ਪਰ ਮੈਨੂੰ ਕੋਈ ਵੀ ਨਹੀਂ ਮਿਲਿਆ। ਮੈਂ ਚਾਹੁੰਦੀ ਸੀ ਕਿ ਮੇਰੀ ਹੀ ਉਮਰ ਦਾ ਮੈਨੂੰ ਕੋਈ ਮਿਲ ਜਾਵੇ ਜੋ ਮੇਰੇ ਤਰ੍ਹਾਂ ਖੂਬਸੂਰਤ ਹੋਵੇ ਅਤੇ ਮੈਂ ਉਸ ਨਾਲ ਆਪਣੀ ਇੱਕ ਚੰਗੀ ਜ਼ਿੰਦਗੀ ਗੁਜ਼ਾਰ ਸਕਾਂ। ਮੈਂ ਉਸ ਦੀ ਪਤਨੀ ਬਣ ਕੇ ਰਹਾਂਗੀ। ਮੈਂ ਉਸ ਨੂੰ ਕਦੇ ਵੀ ਧੋਖਾ ਨਹੀਂ ਦੇਵਾਂਗੀ। ਆਪਣੇ ਬੱਚੇ ਪੈਦਾ ਕਰਾਂਗੀ ਅਤੇ ਸਾਰੀ ਜ਼ਿੰਦਗੀ ਉਸ ਨਾਲ ਚੈਨ, ਸਕੂਨ ਅਤੇ ਆਰਾਮ ਨਾਲ ਬਿਤਾਵਾਂਗੀ। ਆਪਣੀ ਮਾਂ ਦੀ ਤਰ੍ਹਾਂ ਮੈਂ ਚੰਗੀ ਜ਼ਿੰਦਗੀ ਗੁਜ਼ਾਰਾਂਗੀ। ਵੈਸੇ ਵੀ ਮੈਂ ਇੱਕ ਚੰਗੀ ਲੜਕੀ ਸੀ। ਮੈਂ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕੀਤਾ ਸੀ, ਪਰ ਇਹ ਸਭ ਮੈਂ ਆਪਣੇ ਹਾਲਾਤ ਠੀਕ ਕਰਨ ਲਈ ਕੀਤਾ ਸੀ। ਮੇਰੇ ਕੋਲ ਦੋ ਹੀ ਰਾਸਤੇ ਸੀ, ਜਾਂ ਤਾਂ ਮੈਂ ਗਰੀਬੀ ਅਤੇ ਭੁੱਖ ਨਾਲ ਮਰ ਜਾਂਦੀ ਅਤੇ ਜਾਂ ਫਿਰ ਕਿਸੇ ਗਲਤ ਕੰਮ ਵਿੱਚ ਪੈ ਜਾਂਦੀ। ਔਰਤ ਲਈ ਕਿਸੇ ਵੀ ਗਲਤ ਤਰੀਕੇ ਨਾਲ ਪੈਸਾ ਕਮਾਉਣਾ ਬਹੁਤ ਹੀ ਸੌਖਾ ਹੁੰਦਾ ਹੈ, ਪਰ ਸਹੀ ਤਰੀਕੇ ਨਾਲ ਪੈਸਾ ਕਮਾਉਣਾ ਬਹੁਤ ਹੀ ਔਖਾ ਹੁੰਦਾ ਹੈ। ਹਜੇ ਮੇਰੇ ਕੋਲ ਬਹੁਤ ਪੈਸੇ ਸਨ। ਇਹ ਦਿਨ ਹੀ ਸਾਡੇ ਮੁਹੱਲੇ ਵਿੱਚ ਇੱਕ ਨਵਾਂ ਲੜਕਾ ਆਇਆ ਸੀ। ਉਹ ਦੂਜੇ ਸ਼ਹਿਰ ਵਿੱਚੋਂ ਇੱਥੇ ਪੜ੍ਹਨ ਲਈ ਆਇਆ ਸੀ। ਹੁਣ ਉਸ ਦੀ ਪੜ੍ਹਾਈ ਪੂਰੀ ਹੋਣ ਵਾਲੀ ਸੀ। ਮੈਨੂੰ ਤਾਂ ਪਤਾ ਹੀ ਸੀ ਕਿ ਕਿਸੇ ਮਰਦ ਤੇ ਕਿਵੇਂ ਡੋਰੇ ਪਾਏ ਜਾਂਦੇ ਹਨ।
ਕਿਵੇਂ ਉਸ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਹਨ। ਮੈਂ ਉਸ ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ। ਮੈਂ ਜਾਣ ਬੁੱਝ ਕੇ ਉੱਥੋਂ ਦੀ ਲੰਘਦੀ ਜਿੱਥੇ ਉਹ ਬੈਠਾ ਹੁੰਦਾ ਸੀ। ਸਾਡੇ ਮੁਹੱਲੇ ਵਿੱਚ ਇੱਕ ਪਾਰਕ ਸੀ, ਉੱਥੇ ਹੀ ਉਹ ਸ਼ਾਮ ਨੂੰ ਜਾਂਦਾ ਸੀ। ਮੈਂ ਵੀ ਉੱਥੇ ਜਾਂਦੀ। ਇੱਕ ਦਿਨ ਮੈਂ ਜਾਣ ਬੁੱਝ ਕੇ ਉਸ ਨਾਲ ਭਿੜ ਗਈ ਅਤੇ ਕਿਹਾ ਕਿ ਮੈਨੂੰ ਚੋਟ ਲੱਗ ਗਈ ਹੈ। ਉਹ ਲੜਕਾ ਵੀ ਹੈਰਾਨ ਅਤੇ ਪਰੇਸ਼ਾਨ ਖੜਾ ਸੀ। ਉਸ ਨੂੰ ਇਹ ਲੱਗਿਆ ਕਿ ਉਸ ਦੇ ਨਾਲ ਟਕਰਾਉਣ ਕਾਰਨ ਮੈਨੂੰ ਚੋਟ ਲੱਗ ਗਈ ਹੈ। ਫਿਰ ਉਸ ਲੜਕੇ ਨੇ ਮੈਨੂੰ ਸਹਾਰਾ ਦਿੱਤਾ। ਮੈਂ ਉਸ ਦੇ ਬਿਲਕੁਲ ਨੇੜੇ ਹੋ ਗਈ ਅਤੇ ਜਾਣਬੁੱਝ ਕੇ ਉਸ ਦੇ ਗਲ ਲੱਗ ਗਈ। ਉਹ ਮੈਨੂੰ ਹਸਪਤਾਲ ਲੈ ਗਿਆ। ਮੈਂ ਝੂਠ ਬੋਲਿਆ ਸੀ, ਪਰ ਮੈਨੂੰ ਕੋਈ ਚੋਟ ਨਹੀਂ ਲੱਗੀ ਸੀ। ਮੈਂ ਪੈਰ ਤੇ ਪੱਟੀ ਬਣਾ ਲਈ ਇਹ ਕਹਿ ਕੇ ਕਿ ਅੰਦਰੂਨੀ ਚੋਟ ਲੱਗੀ ਹੈ ਅਤੇ ਮੈਨੂੰ ਦਰਦ ਹੋ ਰਿਹਾ ਹੈ। ਉਹ ਮੈਨੂੰ ਸਹਾਰਾ ਦੇ ਕੇ ਮੇਰੇ ਘਰ ਲੈ ਆਇਆ। ਕਹਿਣ ਲੱਗਿਆ ਕਿ ਤੁਸੀਂ ਤਾਂ ਬਿਲਕੁਲ ਮੇਰੇ ਘਰ ਦੇ ਕੋਲ ਹੀ ਰਹਿੰਦੇ ਹੋ। ਮੈਂ ਕਿਹਾ ਹਾਂ। ਉਸ ਦਾ ਨਾਮ ਸੁਜੀਤ ਸੀ। ਇਸ ਤਰ੍ਹਾਂ ਹੀ ਸਾਡੀ ਗੱਲਬਾਤ ਹੋਈ। ਉਹ ਮੈਨੂੰ ਮਿਲਣ ਲਈ ਆਉਂਦਾ ਸੀ, ਮੇਰੇ ਲਈ ਫੁੱਲ ਵੀ ਲੈ ਕੇ ਆਉਂਦਾ ਸੀ, ਮੇਰੀ ਦੇਖਭਾਲ ਵੀ ਕਰਦਾ ਸੀ ਅਤੇ ਮੇਰੇ ਤੋਂ ਮਾਫੀ ਵੀ ਮੰਗਦਾ ਰਿਹਾ ਕਿ ਉਸ ਦੇ ਕਾਰਨ ਮੈਨੂੰ ਚੋਟ ਲੱਗੀ ਹੈ। ਖੈਰ, ਇਸ ਤਰ੍ਹਾਂ ਹੀ ਰਿਸ਼ਤਾ ਅੱਗੇ ਵਧਣ ਲੱਗਿਆ। ਇੱਕ ਦਿਨ ਮੈਂ ਉਸ ਨੂੰ ਕਹਿ ਦਿੱਤਾ ਕਿ ਤੂੰ ਮੈਨੂੰ ਬਹੁਤ ਹੀ ਚੰਗਾ ਲੱਗਦਾ ਹੈ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ। ਉਸ ਨੇ ਮੈਨੂੰ ਕਿਹਾ ਕਿ ਇਹ ਸਭ ਤਾਂ ਠੀਕ ਹੈ, ਪਰ ਮੇਰੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਵੱਡੀ ਪ੍ਰੋਬਲਮ ਹੈ। ਮੇਰੀ ਆਪਣੇ ਪਰਿਵਾਰ ਨਾਲ ਨਹੀਂ ਬਣਦੀ ਅਤੇ ਮੈਂ ਸਾਰੀ ਜ਼ਿੰਦਗੀ ਆਪਣੇ ਪਰਿਵਾਰ ਨਾਲ ਰਹਿਣਾ ਵੀ ਨਹੀਂ ਚਾਹੁੰਦਾ। ਮੈਨੂੰ ਉਸ ਦੀ ਇਹ ਗੱਲ ਬਹੁਤ ਚੰਗੀ ਲੱਗੀ ਸੀ। ਮੈਨੂੰ ਹੋਰ ਕੀ ਚਾਹੀਦਾ ਸੀ, ਕਿਉਂਕਿ ਮੈਂ ਵੀ ਸੱਸ ਸਹੁਰਾ ਅਤੇ ਨਣਦ ਦੇ ਚੱਕਰ ਵਿੱਚ ਪੈਣਾ ਨਹੀਂ ਚਾਹੁੰਦੀ ਸੀ। ਮੈਨੂੰ ਤਾਂ ਇਸ ਤਰ੍ਹਾਂ ਦਾ ਹੀ ਲੜਕਾ ਚਾਹੀਦਾ ਸੀ ਜੋ ਬਸ ਇਕੱਲਾ ਹੋਵੇ ਅਤੇ ਮੇਰੇ ਨਾਲ ਰਵੇ। ਮੈਂ ਉਸ ਨੂੰ ਕਿਹਾ ਕਿ ਮੇਰੇ ਕੋਲ ਘਰ ਹੈ, ਗੱਡੀ ਹੈ, ਪੈਸਾ ਵੀ ਹੈ ਤੇ ਕਾਰੋਬਾਰ ਵੀ ਹੈ। ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਕਹਿ ਸਕਦਾ ਹੈ ਅਤੇ ਫਿਰ ਤੂੰ ਵੀ ਆਪਣੇ ਪੈਰਾਂ ਤੇ ਖੜਾ ਹੋ ਜਾਵੇਂਗਾ ਅਤੇ ਫਿਰ ਆਪਾਂ ਇੱਕ ਦੂਜੇ ਨਾਲ ਮਿਲ ਜੁਲ ਕੇ ਪੈਸੇ ਕਮਾ ਲਵਾਂਗੇ, ਮਿਲ ਜੁਲ ਕੇ ਜ਼ਿੰਦਗੀ ਗੁਜ਼ਾਰਾਂਗੇ। ਕਿਸੇ ਵੀ ਗੱਲ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਮੇਰੀਆਂ ਗੱਲਾਂ ਸੁਣ ਕੇ ਸੁਜੀਤ ਬਹੁਤ ਖੁਸ਼ ਹੋਇਆ ਸੀ। ਉਸ ਨੂੰ ਵੀ ਇਸ ਤਰ੍ਹਾਂ ਲੱਗਣ ਲੱਗਿਆ ਸੀ ਜਿਵੇਂ ਉਸ ਨੂੰ ਵੀ ਇੱਕ ਬਹੁਤ ਹੀ ਚੰਗੀ ਲੜਕੀ ਮਿਲ ਗਈ ਆ, ਜਿਹਦੇ ਕੋਲ ਪਹਿਲਾਂ ਤੋਂ ਘਰ ਹੈ, ਕਾਰੋਬਾਰ ਹੈ, ਪੈਸਾ ਹੈ ਅਤੇ ਉਹ ਖੁਦ ਵੀ ਕੋਈ ਗਰੀਬ ਆਦਮੀ ਨਹੀਂ ਸੀ। ਉਸ ਨੇ ਕਿਹਾ ਸੀ ਕਿ ਮੈਂ ਵੀ ਇੱਕ ਚੰਗੇ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ, ਇਸ ਲਈ ਤਾਂ ਇੰਨੇ ਵੱਡੇ ਕਾਲਜ ਵਿੱਚ ਪੜ੍ਹਦਾ ਹਾਂ ਅਤੇ ਕਿਰਾਏ ਤੇ ਘਰ ਵੀ ਲੈ ਰੱਖਿਆ ਹੈ, ਜਦੋਂ ਕਿ ਉਹ ਘਰ ਵਿੱਚ ਇਕੱਲਾ ਰਹਿੰਦਾ ਸੀ। ਜੇਕਰ ਉਹ ਗਰੀਬ ਹੁੰਦਾ ਤਾਂ ਫੇਰ ਇੰਨੀ ਚੰਗੀ ਜਗ੍ਹਾ ਤੇ ਕਿਉਂ ਰਹਿੰਦਾ? ਮੈਨੂੰ ਉਸ ਦੀ ਕਿਸੇ ਵੀ ਗੱਲ ਤੇ ਸ਼ੱਕ ਨਹੀਂ ਸੀ। ਉਹ ਬਹੁਤ ਹੀ ਸੋਹਣਾ ਹੈਂਡਸਮ ਜਵਾਨ ਸੀ। ਮੈਂ ਉਸ ਦੇ ਸਾਹਮਣੇ ਆਪਣਾ ਦਿਲ ਹਾਰ ਚੁੱਕੀ ਸੀ। ਮੈਨੂੰ ਉਹ ਆਪਣੀ ਜ਼ਿੰਦਗੀ ਵਿੱਚ ਚਾਹੀਦਾ ਸੀ। ਉਸ ਤੋਂ ਇਲਾਵਾ ਮੈਂ ਕੁਝ ਵੀ ਨਹੀਂ ਸੋਚ ਰਹੀ ਸੀ। ਮੈਨੂੰ ਵਿਆਹ ਕਰਵਾਉਣ ਦੀ ਬਹੁਤ ਜਲਦੀ ਸੀ।
ਉਹ ਵੀ ਕੁਝ ਸਮਾਂ ਮੇਰੇ ਨਾਲ ਬਿਤਾਉਣਾ ਚਾਹੁੰਦਾ ਸੀ। ਇਸ ਲਈ ਅਸੀਂ ਇੱਧਰ ਉੱਧਰ ਜਾਂਦੇ ਰਹਿੰਦੇ ਸੀ, ਸ਼ਾਪਿੰਗ ਕਰਦੇ ਸੀ ਅਤੇ ਡਿਨਰ ਤੇ ਵੀ ਜਾਂਦੇ ਸੀ। ਕਦੇ ਉਹ ਪੈਸੇ ਦਿੰਦਾ ਤੇ ਕਦੇ ਮੈਂ ਪੈਸੇ ਦਿੰਦੀ। ਜ਼ਿੰਦਗੀ ਇੱਕ ਹਿਸਾਬ ਨਾਲ ਠੀਕ ਚੱਲ ਰਹੀ ਸੀ। ਉਸ ਨੂੰ ਮੇਰੇ ਨਾਲ ਪਿਆਰ ਹੋ ਗਿਆ ਅਤੇ ਫਿਰ ਸਭ ਕੁਝ ਠੀਕ ਹੋ ਗਿਆ। ਅਤੇ ਫਿਰ ਇੱਕ ਦਿਨ ਇਸ ਤਰ੍ਹਾਂ ਦਾ ਹੋਇਆ, ਮੈਂ ਉਸ ਨੂੰ ਮਿਲਣ ਲਈ ਬੁਲਾਇਆ, ਪਰ ਉਹ ਨਾ ਆਇਆ। ਫਿਰ ਮੈਨੂੰ ਪਤਾ ਲੱਗਿਆ ਕਿ ਉਹ ਆਪਣੇ ਘਰ ਵੀ ਨਹੀਂ ਹੈ। ਉਹ ਇੱਕ ਮਹੀਨੇ ਬਾਅਦ ਆਇਆ ਤਾਂ ਉਹ ਬਹੁਤ ਹੀ ਅਜੀਬ ਤਰੀਕੇ ਨਾਲ ਪੇਸ਼ ਆ ਰਿਹਾ ਸੀ। ਮੈਂ ਉਸ ਨੂੰ ਪੁੱਛਿਆ ਕਿ ਕੀ ਹੋਇਆ? ਉਸ ਨੇ ਕਿਹਾ ਕਿ ਮੇਰੀ ਮਾਂ ਦੀ ਤਬੀਅਤ ਖਰਾਬ ਹੋ ਗਈ ਸੀ, ਇਸ ਲਈ ਅਚਾਨਕ ਹੀ ਮੈਨੂੰ ਜਾਣਾ ਪਿਆ, ਪਰ ਮੈਂ ਘਰ ਤੁਹਾਡੇ ਬਾਰੇ ਕੁਝ ਵੀ ਨਹੀਂ ਦੱਸਿਆ ਹੈ। ਪਹਿਲਾਂ ਮੈਂ ਚਾਹੁੰਦਾ ਹਾਂ ਕਿ ਆਪਣਾ ਵਿਆਹ ਹੋ ਜਾਵੇ, ਉਸ ਤੋਂ ਬਾਅਦ ਮੈਂ ਵੀ ਘਰ ਜਾ ਕੇ ਸਭ ਨੂੰ ਦੱਸ ਦਿਆਂਗਾ। ਮੈਂ ਕਿਹਾ, ਬਹੁਤ ਹੀ ਚੰਗਾ ਕੀਤਾ ਤੁਸੀਂ, ਪਰ ਵਿਆਹ ਦਾ ਕੀ ਪਲਾਨ ਹੈ ਤੁਹਾਡਾ? ਜਲਦੀ ਹੀ ਵਿਆਹ ਕਰਵਾਉਂਦੇ ਹਾਂ। ਉਸ ਨੇ ਕਿਹਾ ਕਿ ਠੀਕ ਹੈ, ਮੈਂ ਵਿਆਹ ਦੇ ਬਾਰੇ ਪਲਾਨ ਕਰਦਾ ਹਾਂ। ਮੈਂ ਵੀ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੇਰਾ ਪਹਿਲਾ ਵਿਆਹ ਹੋਇਆ ਸੀ ਤਾਂ ਉਸ ਨੇ ਵੀ ਬਹੁਤ ਚੰਗੇ ਤਰੀਕੇ ਨਾਲ ਮੈਨੂੰ ਸ਼ਾਪਿੰਗ ਕਰਵਾਈ ਸੀ। ਮੈਨੂੰ ਬਹੁਤ ਹੀ ਸੋਹਣਾ ਵਿਆਹ ਦਾ ਜੋੜਾ ਲਿਆ ਕੇ ਦਿੱਤਾ ਸੀ ਅਤੇ ਸਾਰਾ ਜ਼ਰੂਰੀ ਸਮਾਨ ਵੀ ਦਿੱਤਾ ਸੀ। ਮੈਂ ਪੂਰੇ ਦਸ ਲੱਖ ਦੀ ਦੁਲਹਨ ਬਣੀ ਸੀ। ਮੇਰਾ ਜੋੜਾ, ਮੇਰੇ ਜੇਵਰ, ਗਹਿਣੇ ਮਿਲਾ ਕੇ ਦਸ ਲੱਖ ਰੁਪਏ ਬਣਦੇ ਸੀ। ਪਰ ਉਸ ਸਮੇਂ ਮੈਂ ਦਿਲ ਤੋਂ ਖੁਸ਼ ਨਹੀਂ ਸੀ, ਪਰ ਅੱਜ ਮੈਂ ਬਹੁਤ ਖੁਸ਼ ਸੀ, ਜਦੋਂ ਕਿ ਅੱਜ ਮੇਰੇ ਵਿਆਹ ਦਾ ਜੋੜਾ ਅਤੇ ਮੇਰੇ ਗਹਿਣੇ ਮਿਲਾ ਕੇ ਸਿਰਫ ਡੇਢ ਲੱਖ ਰੁਪਏ ਬਣਦਾ ਸੀ। ਜੋੜੇ ਅਤੇ ਚੀਜ਼ਾਂ ਮੈਨੂੰ ਮੇਰੇ ਪਹਿਲੇ ਪਤੀ ਨੇ ਵੀ ਲਿਆ ਕੇ ਦਿੱਤੀਆਂ ਸੀ। ਉਹ ਸਭ ਕੁਝ ਮੈਂ ਵੇਚ ਕੇ ਬਹੁਤ ਪੈਸੇ ਕਮਾਏ ਸੀ। ਉਸ ਨੇ ਮੈਨੂੰ ਬਹੁਤ ਤੋਹਫੇ ਦਿੱਤੇ ਸੀ, ਹੀਰੇ ਦੀਆਂ ਅੰਗੂਠੀਆਂ ਦਿੱਤੀਆਂ ਸੀ। ਮੈਂ ਉਹ ਸਾਰੇ ਤੋਹਫੇ, ਗਹਿਣੇ ਵੇਚ ਕੇ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਸੀ। ਖੈਰ, ਅੱਜ ਮੈਂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਦਿਲੋਂ ਖੁਸ਼ ਸੀ। ਮੇਰੇ ਹੋਣ ਵਾਲੇ ਪਤੀ ਨੇ ਕਿਹਾ ਸੀ ਕਿ ਜੇਕਰ ਆਪਣਾ ਵਿਆਹ ਹੋ ਜਾਵੇ ਤਾਂ ਮੈਂ ਤੁਹਾਡੇ ਕੋਲ ਆ ਜਾਵਾਂਗਾ। ਅਸੀਂ ਦੋਨਾਂ ਨੇ ਵਿਆਹ ਕਰਵਾ ਲਿਆ, ਪਰ ਅਸੀਂ ਇਸ ਬਾਰੇ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੇ ਸੀ। ਮੈਂ ਘਰ ਆ ਗਈ ਅਤੇ ਸੁਜੀਤ ਦਾ ਇੰਤਜ਼ਾਰ ਕਰਨ ਲੱਗੀ, ਕਿਉਂਕਿ ਅੱਜ ਦੇ ਦਿਨ ਸਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਣ ਵਾਲੀ ਸੀ। ਉਹ ਬਹੁਤ ਜ਼ਿਆਦਾ ਸੋਹਣਾ ਤੇ ਜਵਾਨ ਸੀ, ਜਿਹਦੇ ਮੈਂ ਕਦੇ ਸੁਪਨੇ ਦੇਖੇ ਸੀ। ਉਹ ਮੇਰੀ ਉਮਰ ਦੇ ਬਰਾਬਰ ਸੀ, ਜ਼ਿਆਦਾ ਵੱਡਾ ਨਹੀਂ ਸੀ, ਜਦੋਂ ਕਿ ਮੈਂ ਪਹਿਲਾਂ ਇੱਕ ਬੁੱਢੇ ਆਦਮੀ ਨਾਲ ਜ਼ਿੰਦਗੀ ਬਿਤਾਈ ਸੀ। ਇੱਕ ਬੁੱਢੇ ਆਦਮੀ ਦਾ ਸਾਥ ਔਰਤ ਨੂੰ ਵੀ ਬੁੱਢਾ ਕਰ ਦਿੰਦਾ ਹੈ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਵੀ ਬੁੱਢੀ ਹੋ ਜਾਵਾਂਗੀ। ਉਸ ਦੀਆਂ ਦਵਾਈਆਂ ਤੇ ਉਸ ਦੇ ਕਮਰੇ ਵਿੱਚੋਂ ਅਜੀਬ ਜਿਹੀ ਬਦਬੂ ਆਉਂਦੀ ਸੀ। ਮੈਨੂੰ ਇਸ ਤਰ੍ਹਾਂ ਦਾ ਲੱਗਦਾ ਸੀ ਜਿਵੇਂ ਮੈਂ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਹਾਂ। ਪਰ ਸੁਜੀਤ ਜਵਾਨ ਸੀ, ਸੋਹਣਾ ਸੀ।
ਮਜ਼ਬੂਤ ਮਰਦ ਸੀ, ਬਹੁਤ ਹੀ ਸੋਹਣਾ ਸੀ। ਮੈਨੂੰ ਬਹੁਤ ਸਕੂਨ ਮਿਲਦਾ ਜੇਕਰ ਮੇਰੀ ਮਾਂ ਮੇਰੇ ਨਾਲ ਹੁੰਦੀ। ਮੇਰੀ ਮਾਂ ਨੇ ਮੇਰਾ ਬਹੁਤ ਖੂਨ ਮਚਾਇਆ ਸੀ, ਮੈਨੂੰ ਬਹੁਤ ਜਲੀਲ ਕੀਤਾ ਸੀ, ਕਿਉਂਕਿ ਉਹ ਮੈਨੂੰ ਇੱਕ ਚੰਗਾ ਇਨਸਾਨ ਬਣਾਉਣਾ ਚਾਹੁੰਦੀ ਸੀ, ਪਰ ਮੈਂ ਚੰਗੀ ਸੀ ਨਹੀਂ। ਮੇਰੀ ਮਾਂ ਦੀਆਂ ਗੱਲਾਂ ਉਸ ਸਮੇਂ ਮੈਨੂੰ ਸਜ਼ਾ ਲੱਗਦੀਆਂ ਸੀ। ਉਹ ਮੈਨੂੰ ਕਹਿੰਦੀ ਸੀ ਕਿ ਹਰ ਰੋਜ਼ ਭਗਵਾਨ ਨੂੰ ਯਾਦ ਕਰਨਾ ਚਾਹੀਦਾ ਹੈ, ਪੂਜਾ ਪਾਠ ਕਰਨਾ ਚਾਹੀਦਾ ਹੈ, ਝੂਠ ਨਹੀਂ ਬੋਲਣਾ ਚਾਹੀਦਾ, ਕਿਸੇ ਨੂੰ ਧੋਖਾ ਵੀ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡੇ ਕਾਰਨ ਕਿਸੇ ਨੂੰ ਤਕਲੀਫ ਪਹੁੰਚਦੀ ਹੈ ਤਾਂ ਤੁਸੀਂ ਪਾਪੀ ਹੋ ਅਤੇ ਪਾਪੀ ਲੋਕਾਂ ਨੂੰ ਭਗਵਾਨ ਕਦੇ ਵੀ ਮਾਫ ਨਹੀਂ ਕਰਦਾ। ਪਾਪੀ ਦੀਆਂ ਦੁਆਵਾਂ ਕਬੂਲ ਨਹੀਂ ਹੁੰਦੀਆਂ ਹਨ। ਮੈਂ ਮੇਰੀ ਮਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਸੀ। ਜੇਕਰ ਮੈਂ ਸੋਚਦੀ ਤਾਂ ਵਾਕਿਆ ਹੀ ਮੈਂ ਇੱਕ ਪਾਪੀ ਇਨਸਾਨ ਸੀ, ਕਿਉਂਕਿ ਮੈਂ ਮੇਰੇ ਪਤੀ ਨੂੰ ਧੋਖਾ ਦਿੱਤਾ ਸੀ। ਧੋਖੇ ਨਾਲ ਮੈਂ ਉਸ ਤੋਂ ਤਲਾਕ ਦੇ ਪੇਪਰਾਂ ਤੇ ਸਾਈਨ ਵੀ ਕਰਵਾ ਲਏ ਸੀ। ਮੈਂ ਉਸ ਦੀ ਪਤਨੀ ਨਹੀਂ ਸੀ, ਇਸ ਲਈ ਤਾਂ ਮੈਂ ਅੱਜ ਦੁਬਾਰਾ ਸੁਜੀਤ ਨਾਲ ਵਿਆਹ ਕਰਵਾ ਲਿਆ ਸੀ। ਪਰ ਸੁਜੀਤ ਨਾ ਜਾਣੇ ਕਿੱਥੇ ਰਹਿ ਗਿਆ ਸੀ। ਥੋੜੇ ਸਮੇਂ ਬਾਅਦ ਮੈਨੂੰ ਕੁਝ ਹਲਚਲ ਦੀ ਆਵਾਜ਼ ਮਹਿਸੂਸ ਹੋਈ। ਮੇਰਾ ਦਿਲ ਧੜਕ ਉੱਠਿਆ, ਇਹ ਉਹੀ ਹੋ ਸਕਦਾ ਸੀ। ਮੈਂ ਉਸੇ ਸਮੇਂ ਆਪਣਾ ਘੁੰਡ ਥੱਲੇ ਕਰ ਲਿਆ। ਮੈਂ ਸਭ ਕੁਝ ਕਰਨਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਉਹ ਮੇਰਾ ਘੁੰਡ ਚੱਕ ਕੇ ਮੈਨੂੰ ਤੋਹਫਾ ਦੇਵੇ। ਉਸ ਤੋਂ ਬਾਅਦ ਅਸੀਂ ਆਪਣੀ ਜ਼ਿੰਦਗੀ ਲਈ ਪ੍ਰਾਰਥਨਾ ਕਰੀਏ ਅਤੇ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰੀਏ। ਉਹ ਮੇਰੇ ਕਮਰੇ ਵਿੱਚ ਆਇਆ ਅਤੇ ਮੇਰੇ ਸਾਹਮਣੇ ਬੈਠ ਗਿਆ। ਮੈਂ ਉਸ ਨੂੰ ਕਿਹਾ ਕਿ ਮੈਂ ਬਹੁਤ ਸਮੇਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ ਅਤੇ ਤੁਸੀਂ ਬਹੁਤ ਲੇਟ ਆਏ ਹੋ। ਜਿਸ ਦੀ ਇੰਨੀ ਸੋਹਣੀ ਪਤਨੀ ਹੋਵੇ, ਉਸ ਨੂੰ ਸਮਾਂ ਨਹੀਂ ਲਾਉਣਾ ਚਾਹੀਦਾ। ਤੁਸੀਂ ਮੇਰੇ ਤੋਂ ਦੋ ਗਲੀਆਂ ਦੇ ਫਾਸਲੇ ਵਿੱਚ ਰਹਿੰਦੇ ਹੋ ਅਤੇ ਦੋ ਗਲੀਆਂ ਦਾ ਫਾਸਲਾ ਤੈਅ ਕਰਦੇ ਹੋਏ ਹੀ ਤਾਂ ਆਉਣਾ ਸੀ, ਫਿਰ ਵੀ ਤੁਸੀਂ ਇੰਨਾ ਸਮਾਂ ਲਾ ਦਿੱਤਾ। ਜਾਣੇ ਕਿਉਂ ਉਹ ਕੁਝ ਵੀ ਨਹੀਂ ਬੋਲ ਰਿਹਾ ਸੀ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇੰਨੀ ਸੋਹਣੀ ਪਰੀਆਂ ਵਰਗੀ ਪਤਨੀ ਉਸ ਦੇ ਕੋਲ ਬੈਠੀ ਹੈ। ਮੈਨੂੰ ਦੇਖ ਕੇ ਤਾਂ ਕੋਈ ਵੀ ਆਪਣੇ ਹੋਸ਼ ਖੋ ਬੈਠਦਾ ਸੀ। ਉਸ ਨੇ ਮੇਰੇ ਸਾਹਮਣੇ ਮੂੰਹ ਦਿਖਾਈ ਦਾ ਸੈੱਟ ਰੱਖ ਦਿੱਤਾ, ਜੋ ਬਹੁਤ ਹੀ ਸੋਹਣਾ ਸੀ। ਪਰ ਮੈਂ ਉਸ ਨੂੰ ਕਿਹਾ ਕਿ ਸੁਜੀਤ, ਮੈਨੂੰ ਤਾਂ ਲੱਗਿਆ ਕਿ ਤੂੰ ਮੈਨੂੰ ਹੀਰਿਆਂ ਦਾ ਸੈੱਟ ਦੇਵੇਂਗਾ। ਸੋਨੇ ਦਾ ਸੈੱਟ ਤਾਂ ਮੈਨੂੰ ਮੇਰੇ ਪਹਿਲੇ ਪਤੀ ਨੇ ਵੀ ਦਿੱਤਾ ਸੀ। ਉਸ ਨੇ ਇਸ ਸਵਾਲ ਦਾ ਵੀ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਮੈਂ ਉਸ ਨੂੰ ਕਿਹਾ ਕਿ ਮੇਰਾ ਘੁੰਡ ਤਾਂ ਚੱਕ, ਮੈਂ ਵੀ ਤੁਹਾਨੂੰ ਦੇਖਣਾ ਚਾਹੁੰਦੀ ਹਾਂ। ਜਦੋਂ ਉਸ ਨੇ ਮੇਰਾ ਘੁੰਡ ਚੱਕਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਹੈਰਾਨ ਅਤੇ ਪਰੇਸ਼ਾਨ ਹੋ ਕੇ ਅੱਖਾਂ ਫਾੜ ਕੇ ਬੈਠੀ ਰਹੀ, ਕਿਉਂਕਿ ਜੋ ਮੇਰੇ ਸਾਹਮਣੇ ਬੈਠਾ ਸੀ ਉਹ ਸੁਜੀਤ ਨਹੀਂ, ਉਸ ਦਾ ਬਾਪ ਸੁਸ਼ੀਲ ਸੀ, ਯਾਨੀ ਮੇਰਾ ਪੁਰਾਣਾ ਪਤੀ, ਮੇਰਾ ਬੌਸ, ਜਿਸ ਨੂੰ ਮੈਂ ਬਰਸਾਂ ਪਹਿਲਾਂ ਛੱਡ ਆਈ ਸੀ। ਅੱਜ ਉਹ ਮੇਰੇ ਸਾਹਮਣੇ ਬੈਠਾ ਸੀ। ਮੈਂ ਕੰਬਦੇ ਹੋਏ ਕਿਹਾ ਕਿ ਤੁਸੀਂ ਇੱਥੇ? ਉਹ ਕਹਿਣ ਲੱਗਿਆ ਕਿ ਹਾਂ ਮੇਰੀ ਜਾਨ, ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ? ਮੈਂ ਘਬਰਾ ਗਈ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੇਰੇ ਦਿਲ ਦੀਆਂ ਧੜਕਣਾਂ ਮੇਰੇ ਕੰਨਾਂ ਵਿੱਚ ਸੁਣਾਈ ਦੇ ਰਹੀਆਂ ਸੀ, ਜਿਹਦੇ ਨਾਲ ਤੂੰ। ਮੈਂ ਕੰਬਦੇ ਹੋਏ ਪੁੱਛਿਆ ਕਿ ਸੁਜੀਤ ਕਿੱਥੇ ਹੈ? ਉਸ ਨੇ ਕਿਹਾ ਕਿ ਜਿਹਦੇ ਨਾਲ ਤੂੰ ਵਿਆਹ ਕਰਵਾਉਣਾ ਚਾਹੁੰਦੀ ਸੀ, ਉਹ ਮੇਰਾ ਬੇਟਾ ਹੈ। ਮੈਂ ਹੈਰਾਨ ਰਹਿ ਗਈ ਸੀ। ਉਸੇ ਸਮੇਂ ਹੀ ਸੁਜੀਤ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ, ਤੁਹਾਨੂੰ ਦੇਖ ਕੇ ਮੈਨੂੰ ਮਹਿਸੂਸ ਹੋਣ ਲੱਗਿਆ ਸੀ ਕਿ ਤੂੰ ਹੀ ਮੇਰੀ ਹਮਸਫਰ ਹੈ। ਮੈਂ ਤੈਨੂੰ ਪਿਆਰ ਕਰਨ ਲੱਗਿਆ ਸੀ, ਮੇਰੀ ਮੁਹੱਬਤ ਤੇਰੇ ਪ੍ਰਤੀ ਸੱਚੀ ਸੀ, ਸਭ ਕੁਝ ਠੀਕ ਸੀ। ਪਰ ਜਦੋਂ ਮੈਂ ਮੇਰੇ ਪਿਤਾ ਜੀ ਨੂੰ ਮਿਲਣ ਗਿਆ ਤਾਂ ਉਹਨਾਂ ਨੇ ਮੈਨੂੰ ਤੇਰੇ ਬਾਰੇ ਸਭ ਕੁਝ ਦੱਸਿਆ। ਗੱਲਾਂ ਹੀ ਗੱਲਾਂ ਵਿੱਚ ਜਦੋਂ ਉਹਨਾਂ ਨੇ ਮੈਨੂੰ ਤੇਰੀ ਤਸਵੀਰ ਦਿਖਾਈ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ ਕਿ ਇਹ ਤਾਂ ਉਹੀ ਔਰਤ ਹੈ ਜਿਹਨੇ ਮੇਰੇ ਪਾਪਾ ਨੂੰ ਧੋਖਾ ਦਿੱਤਾ ਹੈ, ਉਹਨਾਂ ਦੀ ਦੌਲਤ ਲੈ ਕੇ ਭੱਜ ਗਈ ਅਤੇ ਤੇਰੇ ਜਾਣ ਤੋਂ ਬਾਅਦ ਮੇਰੇ ਪਿਤਾ ਜੀ ਨੂੰ ਬਹੁਤ ਵੱਡਾ ਸਦਮਾ ਲੱਗਿਆ ਸੀ। ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ। ਉਹ ਬਚ ਤਾਂ ਗਏ ਸੀ, ਪਰ ਜ਼ਿੰਦਗੀ ਜਿਉਣਾ ਭੁੱਲ ਗਏ ਸੀ। ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ? ਉਹ ਵਿਆਹ, ਉਹ ਫੇਰੇ, ਇਹ ਸਭ ਕੁਝ ਝੂਠੇ ਸੀ। ਮੇਰੇ ਨਾਲ ਤੇਰਾ ਕੋਈ ਵਿਆਹ ਨਹੀਂ ਹੋਇਆ ਹੈ ਅਤੇ ਹੁਣ ਤੂੰ ਆਪਣਿਆਂ ਸੁਪਨਿਆਂ ਦੀ ਦੁਨੀਆ ਵਿੱਚ ਨਹੀਂ, ਹੁਣ ਤੂੰ ਜੇਲ੍ਹ ਜਾਵੇਂਗੀ, ਕਿਉਂਕਿ ਉਹੀ ਤੇਰੀ ਜਗ੍ਹਾ ਹੈ। ਤੇਰੇ ਤੇ ਚਾਰ ਸੌ ਵੀਹ ਧੋਖਾਧੜੀ ਦਾ ਕੇਸ ਕੀਤਾ ਜਾਵੇਗਾ ਅਤੇ ਕਾਰੋਬਾਰ ਵੀ ਜ਼ਬਤ ਹੋ ਜਾਵੇਗਾ ਅਤੇ ਸਾਰੀ ਜਾਇਦਾਦ ਜਿਹੜੀ ਤੂੰ ਸਾਡੇ ਪੈਸਿਆਂ ਨਾਲ ਬਣਾਈ ਹੈ, ਉਹ ਸਾਨੂੰ ਵਾਪਸ ਮਿਲ ਜਾਵੇਗੀ ਅਤੇ ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਕਿਉਂਕਿ ਤੂੰ ਜੋ ਵੀ ਕੀਤਾ ਹੈ ਉਹ ਗਲਤ ਸੀ। ਅਤੇ ਮੈਨੂੰ ਲੱਗਿਆ ਜਿਵੇਂ ਮੈਂ ਕੋਈ ਬੁਰਾ ਸੁਪਨਾ ਦੇਖ ਰਹੀ ਹਾਂ ਅਤੇ ਹੁਣੇ ਮੇਰੀ ਅੱਖ ਖੁੱਲ੍ਹ ਜਾਵੇਗੀ, ਪਰ ਮੇਰੀ ਅੱਖ ਨਹੀਂ ਖੁੱਲ੍ਹੀ ਸੀ, ਕਿਉਂਕਿ ਇਹ ਸੱਚਾਈ ਸੀ। ਮੈਂ ਹੈਰਾਨ ਰਹਿ ਗਈ ਸੀ। ਸੁਜੀਤ ਨੇ ਪੁਲਿਸ ਨੂੰ ਬੁਲਾ ਲਿਆ ਸੀ ਅਤੇ ਪੁਲਿਸ ਮੈਨੂੰ ਫੜ ਕੇ ਲੈ ਗਈ ਸੀ। ਮੈਂ ਪੁਲਿਸ ਦੇ ਹੱਥੋਂ ਮਾਰ ਖਾਣਾ ਨਹੀਂ ਚਾਹੁੰਦੀ ਸੀ, ਇਸ ਲਈ ਮੈਂ ਸਭ ਕੁਝ ਸਵੀਕਾਰ ਕਰ ਲਿਆ ਅਤੇ ਪੁਲਿਸ ਨੂੰ ਦੱਸ ਦਿੱਤਾ ਕਿ ਹਾਂ, ਮੈਂ ਹੀ ਇਹ ਸਭ ਕੁਝ ਕੀਤਾ ਸੀ। ਮੈਂ ਆਪਣੀ ਸਫਾਈ ਵਿੱਚ ਕੁਝ ਨਹੀਂ ਕਿਹਾ। ਮੈਨੂੰ ਉਸੇ ਸਮੇਂ ਹੀ ਸਜ਼ਾ ਮਿਲ ਗਈ ਅਤੇ ਮੈਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਹਜੇ ਵੀ ਮੈਂ ਜੇਲ੍ਹ ਵਿੱਚ ਹੀ ਹਾਂ। ਮੈਂ ਆਪਣੀ ਕਹਾਣੀ ਆਪਣੇ ਵਰਗੀਆਂ ਔਰਤਾਂ ਨੂੰ ਸੁਣਾਉਣਾ ਚਾਹੁੰਦੀ ਹਾਂ ਅਤੇ ਸੋਚਦੀ ਹਾਂ ਕਿ ਮੇਰੀ ਮਾਂ ਠੀਕ ਹੀ ਕਹਿੰਦੀ ਸੀ, ਹਰਾਮ ਦੀ ਕਮਾਈ ਖਾ ਕੇ ਲੋਕ ਸਿਰਫ ਬਦਨਾਮ ਹੁੰਦੇ ਹਨ। ਹਰਾਮ ਦੀ ਕਮਾਈ ਤੁਹਾਨੂੰ ਬਦਨਾਮ ਕਰਦੀ ਹੈ, ਕਿਤੋਂ ਦਾ ਨਹੀਂ ਛੱਡਦੀ। ਮੈਂ ਵੀ ਕਿਸੇ ਨੂੰ ਧੋਖਾ ਦਿੱਤਾ ਸੀ, ਕਿਸੇ ਦੇ ਜਜ਼ਬਾਤਾਂ ਨਾਲ ਖੇਡੀ ਸੀ, ਇਸ ਲਈ ਮੇਰੇ ਨਾਲ ਇਹ ਸਭ ਕੁਝ ਹੋਇਆ ਸੀ। ਅੱਜ ਮੈਂ ਜੇਲ੍ਹ ਵਿੱਚ ਹਾਂ। ਮੇਰੀ ਜਵਾਨੀ ਦੇ ਦਿਨ ਜੇਲ੍ਹ ਵਿੱਚ ਬੀਤ ਰਹੇ ਹਨ। ਜਿਹਨੂੰ ਮੈਂ ਪਿਆਰ ਕੀਤਾ ਸੀ, ਉਹ ਵੀ ਮੈਨੂੰ ਨਹੀਂ ਮਿਲਿਆ। ਹੁਣ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਜਦੋਂ ਮੈਂ ਇੱਥੋਂ ਨਿਕਲ ਕੇ ਜਾਵਾਂਗੀ ਤਾਂ ਮੇਰੀ ਜਵਾਨੀ ਮੇਰਾ ਸਾਥ ਛੱਡ ਚੁੱਕੀ ਹੋਵੇਗੀ ਅਤੇ ਮੇਰੇ ਕੋਲ ਕੁਝ ਵੀ ਨਹੀਂ ਬਚੇਗਾ। ਕੋਈ ਵੀ ਮੇਰੇ ਨਾਲ ਵਿਆਹ ਨਹੀਂ ਕਰਵਾਵੇਗਾ, ਕਿਉਂਕਿ ਪੈਸੇ ਵੀ ਤਾਂ ਨਹੀਂ ਹੋਣਗੇ ਮੇਰੇ ਕੋਲ। ਸਭ ਕੁਝ ਖਤਮ ਹੋ ਗਿਆ। ਅੱਜ ਮੈਨੂੰ ਮੇਰੀ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ ਹਨ। ਮੇਰੀ ਮਾਂ ਠੀਕ ਹੀ ਤਾਂ ਕਹਿੰਦੀ ਸੀ, ਜੇਕਰ ਮੈਂ ਉਹਨਾਂ ਦੀ ਗੱਲ ਤੇ ਅਮਲ ਕੀਤਾ ਹੁੰਦਾ ਤਾਂ, ਉਹਨਾਂ ਦੀਆਂ ਗੱਲਾਂ ਮੰਨੀਆਂ ਹੁੰਦੀਆਂ ਤਾਂ ਅੱਜ ਮੇਰੀ ਜ਼ਿੰਦਗੀ ਵੀ ਠੀਕ ਹੁੰਦੀ, ਤਾਂ ਅੱਜ ਮੇਰੇ ਨਾਲ ਇਹ ਸਭ ਕੁਝ ਨਾ ਹੁੰਦਾ, ਕਿਉਂਕਿ ਜੇਲ੍ਹ ਵਿੱਚ ਜ਼ਿੰਦਗੀ ਬਿਤਾਉਣਾ ਸੌਖਾ ਨਹੀਂ ਹੁੰਦਾ। ਇੱਕ ਦਿਨ ਇੱਕ ਸਾਲ ਦੀ ਤਰ੍ਹਾਂ ਲੱਗਦਾ ਹੈ। ਬਸ ਮੈਂ ਆਪਣੇ ਹੱਥੀਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਮੈਂ ਇੰਨਾ ਜ਼ਰੂਰ ਕਹਾਂਗੀ ਕਿ ਕਦੇ ਵੀ ਲਾਲਚ ਵਿੱਚ ਆ ਕੇ ਇਸ ਤਰ੍ਹਾਂ ਦਾ ਕਦਮ ਨਹੀਂ ਚੱਕਣਾ ਚਾਹੀਦਾ। ਜੇਕਰ ਤੁਸੀਂ ਬੁਰੇ ਇਨਸਾਨ ਹੋ ਤਾਂ ਮੁਹੱਬਤ ਵੀ ਤੁਹਾਡੇ ਤੋਂ ਨਾਰਾਜ਼ ਹੋ ਜਾਂਦੀ ਹੈ। ਸੁਜੀਤ ਨਾਲ ਮੈਨੂੰ ਵੀ ਪਿਆਰ ਹੈ। ਮੈਨੂੰ ਲੱਗਦਾ ਹੈ ਕਿ ਸੁਜੀਤ ਵੀ ਮੈਨੂੰ ਪਿਆਰ ਕਰਦਾ ਸੀ, ਪਰ ਮੈਂ ਸਾਡੀ ਦੋਹਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਦੋਸਤੋ, ਇਹ ਸੀ ਅੱਜ ਦੀ ਸਾਡੀ ਕਹਾਣੀ। ਜੇਕਰ ਪਸੰਦ ਆਈ ਹੋਵੇ ਤਾਂ ਜ਼ਰੂਰ ਦੱਸਣਾ, ਲਾਈਕ ਸ਼ੇਅਰ ਜ਼ਰੂਰ ਕਰਨਾ। ਰੋਜ਼ ਇਸ ਤਰ੍ਹਾਂ ਦੀਆਂ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।